ਟੋਲ ਪਲਾਜ਼ੇ ਦੇ ਮੁਲਾਜ਼ਮ ਦਾ ਕਿਸਾਨ ਆਗੂ ਨਾਲ ਪੇਚਾ, ਮੰਦੀ ਸ਼ਬਦਾਵਲੀ ਦੀ ਕੀਤੀ ਜਾ ਰਹੀ ਸੀ ਵਰਤੋਂ। ਕਿਸਾਨ ਆਗੂ ਦੇ ਪਹੁੰਚਣ ਤੇ ਮੁਲਾਜ਼ਮ ਨੇ ਮੰਗੀ ਮਾਫੀ। ਪਠਾਨਕੋਟ ਹਾਈਵੇ ਤੇ ਲੱਦ ਪਾਲਵਾ ਟੋਲ ਪਲਾਜ਼ੇ ਦੇ ਪਰਿਵਾਰ ਨਾਲ ਕਾਰ ਤੇ ਜਾ ਰਹੇ ਕਿਸਾਨ ਯੂਨੀਅਨ ਚੜੂਨੀ ਦੇ ਆਗੂ ਨਾਲ toll plaza ਦੇ ਇੱਕ ਮੁਲਾਜ਼ਮ ਦਾ ਪੇਚਾ ਪੈ ਗਿਆ ਹੈ। ਕਿਸਾਨ ਆਗੂ ਕਿਸਾਨ ਯੂਨੀਅਨ ਚੜੂਨੀ ਦੇ ਗੁਰਦਾਸਪੁਰ ਦਿਹਾਤੀ ਮੀਤ ਪ੍ਰਧਾਨ ਗੁਰਸ਼ਰਨ ਸਿੰਘ ਦਾ ਦੋਸ਼ ਹੈ ਕਿ ਟੋਲ ਮੁਲਾਜ਼ਮ ਵੱਲੋਂ ਮੰਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਸੀ। ਸੂਚਨਾ ਮਿਲਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਮੌਕੇ ਤੇ ਪਹੁੰਚੇ ਅਤੇ toll plaza ਜਾਮ ਕਰ ਦਿੱਤਾ। ਇਸ ਤੋਂ ਬਾਅਦ toll plaza ਮੁਲਾਜ਼ਮ ਵੱਲੋਂ ਮਾਫੀ ਮੰਗਣ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਟੋਲ ਪਲਾਜ਼ੇ ਤੇ ਮੁਲਾਜ਼ਮ ਦੇ ਨਾਲ ਕਿਸਾਨ ਆਗੂ ਦਾ ਪੇਚਾ ਪਿਆ ਤੇ ਮੰਦੀ ਸ਼ਬਦਾਵਲੀ ਨੂੰ ਲੈ ਕੇ ਜਿਹੜਾ ਹੈ ਇਹ ਪੇਚਾ ਪਿਆ ਸੀ। ਕਿਸਾਨ ਆਗੂ ਦੇ ਪਹੁੰਚਣ ਤੇ ਮੁਲਾਜ਼ਮ ਵੱਲੋਂ ਮਾਫੀ ਮੰਗੀ ਗਈ, ਜਦੋਂ ਕਿਸਾਨਾਂ ਵੱਲੋਂ toll plaza ਜਾਮ ਕਰ ਦਿੱਤਾ ਗਿਆ।
ਤੀ ਕਿਸਾਨ ਯੂਨੀਅਨ ਚੜੂਨੀ ਦੇ ਅੱਜ ਅ, ਮੈਂਬਰਾਂ ਵੱਲੋਂ ਜੋ ਕਿ ਗੁਰਦਾਸਪੁਰ ਤੋਂ ਜੋ ਪਠਾਨਕੋਟ toll plaza, ਲਦਪਾਲਵਾ toll plaza ਆ ਨੇੜੇ ਕਾਹਨਵਾ, ਉੱਥੋਂ ਜੋ ਕਿ ਸਾਡੇ ਜੋ ਮੈਂਬਰ ਹੈ ਆਪਣੇ ਪਰਿਵਾਰ ਨਾਲ ਟੋਲ ਪਲਾਜ਼ੇ ਤੋਂ ਲੰਘ ਰਹੇ ਸੀ, ਪਰ ਜਦੋਂ ਉਹਨਾਂ ਨੇ ਯੂਨੀਅਨ ਦਾ ਕਾਰਡ ਵਿਖਾਇਆ ਤੇ ਉਲਟਾ ਟੋਲ ਪਲਾਜ਼ੇ ਦੇ ਕਰਮਚਾਰੀ ਵੱਲੋਂ ਉਸ ਸਾਡੇ ਆਗੂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਉਹਨਾਂ ਨੇ ਯੂਨੀਅਨ ਦੇ ਬਾਰੇ ਦੱਸਿਆ, ਉਸ ਬੰਦੇ ਨੇ ਫਿਰ ਵੀ ਕੋਈ ਸ਼ਰਮ ਨਹੀਂ ਕੀਤੀ ਔਰ ਇਸ ਗੱਲ ਦੀ ਵੀ ਬਿਲਕੁਲ ਖਿਆਲ ਨਹੀਂ ਕੀਤਾ ਕਿ ਉਹ ਆਗੂ ਸਾਡਾ ਪਰਿਵਾਰ ਦੇ ਨਾਲ ਆ। ਉਸ ਤੋਂ ਬਾਅਦ ਅ, ਟੋਲ ਪਲਾਜ਼ੇ ਦੇ ਉੱਪਰ ਸਾਡੇ ਅ, ਮੌਕੇ ਦੇ ਉੱਪਰ ਕੁਝ ਮੈਂਬਰਾਂ ਨੇ ਪਹੁੰਚ ਕੇ, ਅਸੀਂ ਆਪ ਵੀ ਪਹੁੰਚੇ, ਉੱਥੇ ਧਰਨਾ ਲਾਇਆ ਗਿਆ। ਟੋਲ ਪਲਾਜ਼ੇ ਨੂੰ ਕੁਝ ਸਮੇਂ ਲਈ ਬੰਦ ਕੀਤਾ ਗਿਆ ਤੇ ਪ੍ਰਸ਼- ਅ, ਜੋ ਹੈ ਟੋਲ ਪਲਾਜ਼ੇ ਦੀ ਮੈਨੇਜਮੈਂਟ ਵੱਲੋਂ ਉੱਥੇ ਪਹੁੰਚ ਕੇ ਉਸ ਆਗੂ ਦੇ ਵਿਰੁੱਧ ਕਾਰਵਾਈ ਕੀਤੀ ਗਈ, ਉਸ ਤੋਂ ਮਾਫੀ ਵੀ ਮੰਗਵਾਈ ਗਈ ਔਰ ਆਉਣ ਵਾਲੇ ਸਮੇਂ 'ਚ ਵਿਸ਼ਵਾਸ ਦਿਵਾਇਆ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਰਮਚਾਰੀ ਦੁਬਾਰਾ ਕਿਸੇ ਵੀ ਯੂਨੀਅਨ ਦੇ ਅ, ਮੈਂ- ਆਗੂ ਦੇ ਨਾਲ ਕੋਈ ਵੀ ਜਾਂ ਮੈਂਬਰ ਦੇ ਨਾਲ ਇਦਾਂ ਦਾ ਗਲਤ ਵਤੀਰਾ ਨਹੀਂ ਕਰੂਗਾ। ਧੰਨਵਾਦ ਜੀ।
Chardikla Time TV ਦੇ ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।